ਸਤਿ ਸ਼੍ਰੀ ਅਕਾਲ, welcome to back ਆਪਣੇ YouTube channel 'ਚ। ਤੁਹਾਡਾ ਧੰਨਵਾਦ ਆਪਣੀ ਇਸ ਵੀਡੀਓ ਨਾਲ ਜੁੜਨ ਲਈ। ਤੇ ਅੱਜ ਆਪਾਂ ਚੱਲੇ ਹਾਂ ਸਰਹੰਦ। ਤੁਹਾਨੂੰ ਸਰਹੰਦ ਜਾਂਦੇ ਹੋਏ ਸਾਰਾ ਕੁਝ ਵਿਖਾਵਾਂਗੇ, ਉੱਥੇ ਦਰਸ਼ਨ ਕਰਾਵਾਂਗੇ, ਉਸ ਨੀਹਾਂ ਦਾ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਤੇ ਬਾਕੀ ਸਾਰਾ ਕੁਝ ਦਿਖਾਵਾਂਗੇ। ਆਪਣੇ ਬਲੌਗ ਨਾਲ ਜੁੜੇ ਰਹੋ ਐਂਡ ਤੱਕ। ਤੇ ਆਪਾਂ ਹੋ ਕੇ ਰੈਡੀ ਤੇ ਚਾਲੇ ਪਾਈਏ ਸਰਹੰਦ ਵੱਲ।
ਲਓ ਜੀ, ਆਪਾਂ ਰੈਡੀ ਸ਼ੈਡੀ ਹੋ ਕੇ ਸਰਹੰਦ ਵੱਲ ਨੂੰ ਪਾਤੇ ਚਾਲੇ। ਅਤੇ ਜਦੋਂ ਹੀ ਉੱਥੇ ਪਹੁੰਚਦੇ ਹਾਂ ਹੈ ਨਾ, ਆਪਾਂ ਉੱਥੋਂ ਦੇ ਤੁਹਾਨੂੰ ਵਿਖਾਉਂਦੇ ਹਾਂ ਗੁਰੂ ਘਰ। ਅਤੇ ਆਪਾਂ ਸਿੱਧਾ ਹੁਣ ਮਿਲਦੇ ਹਾਂ ਤੁਹਾਨੂੰ ਸਰਹੰਦ ਜਾ ਕੇ। ਆ ਲਓ ਜੀ, ਆਪਾਂ ਸਰਹੰਦ ਪਹੁੰਚ ਗਏ। ਟਾਈਮ ਤਕਰੀਬਨ ਸਾਢੇ ਕੁ ਅੱਠ ਦਾ ਹੋ ਗਿਆ ਸੀ ਜਦੋਂ ਅਸੀਂ ਪਹੁੰਚੇ ਸੀ। ਅਤੇ ਇੱਥੇ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਸੀ, ਬਹੁਤ ਜ਼ਿਆਦਾ ਇਕੱਠ ਸੀਗਾ। ਅਤੇ ਅਸੀਂ ਇੱਥੇ ਲੰਗਰ ਚੱਲ ਰਿਹਾ ਸੀ ਦੁੱਧ ਦਾ, ਫਿਰ ਉਹ ਅਸੀਂ ਪੀਤਾ ਕਿਉਂਕਿ ਠੰਡ ਕਾਫੀ ਲੱਗ ਰਹੀ ਸੀ ਨਾ। ਅਤੇ ਉਹ ਪੀ ਕੇ ਆਪਾਂ ਐਂਟਰ ਕਰਿਆ ਕੇਰਾਂ ਗੁਰਦੁਆਰੇ ਦਾ ਆਪਾਂ ਬਾਹਰੋਂ ਹੀ ਦਰਸ਼ਨ ਕਰੇ, ਕਿਉਂਕਿ ਫਿਰ ਸਵੇਰੇ ਇਸ਼ਨਾਨ ਕਰਕੇ ਆਪਾਂ ਮੱਥਾ ਸਵੇਰੇ ਹੀ ਟੇਕਾਂਗੇ। ਅਤੇ ਤੁਸੀਂ ਵੀ ਕਰੋ ਗੁਰੂ ਘਰ ਦੇ ਦਰਸ਼ਨ। ਅਸੀਂ ਗੁਰੂ ਘਰ ਦੇ ਨਾ ਬਾਹਰੋਂ ਦਰਸ਼ਨ ਕਰਨ ਤੋਂ ਬਾਅਦ ਅਸੀਂ ਬਾਜ਼ਾਰ 'ਚ ਨਿਕਲ ਗਏ ਸੀ। ਆਹ ਤੁਸੀਂ ਵੇਖ ਰਹੇ ਹੋ ਕਿੰਨੀਆਂ ਸੋਹਣੀਆਂ ਗੁਰੂ ਦੀਆਂ ਤਸਵੀਰਾਂ, ਊੜੇ ਆੜੇ ਦੀਆਂ ਫੱਟੀਆਂ ਜਿਹੜੀਆਂ ਕਿ ਹੁਣ ਅਲੋਪ ਹੋ ਚੁੱਕੀਆਂ। ਇੱਥੋਂ ਹਰ ਇੱਕ ਚੀਜ਼ ਸਿੱਖ ਧਰਮ ਰਿਲੇਟਡ ਇਹਨਾਂ ਕੋਲ ਮਿਲਦੀ ਸੀਗੀ, ਜਿਵੇਂ ਕਿ ਫੋਟੋਆਂ ਹੋ ਗਈਆਂ, ਨ ਕੈਲੰਡਰ ਹੋ ਗਏ, ਊੜਾ ਆੜਾ ਇੱਦਾਂ ਦਾ ਕੁਛ ਹੋ ਗਿਆ, ਅਤੇ ਤਲਵਾਰਾਂ ਹੋ ਗਈਆਂ, ਸ਼੍ਰੀ ਸਾਹਿਬ ਵਗੈਰਾ ਹੋ ਗਿਆ। ਅਤੇ ਤਕਰੀਬਨ ਏ ਟੂ ਜ਼ੈਡ ਹਥਿਆਰ ਸੀਗੇ ਇਹਨਾਂ ਕੋਲ ਜਿਹੜੇ ਕਿ ਸਿੱਖ ਧਰਮ ਨਾਲ ਰਿਲੇਟਡ ਨੇ। ਅਤੇ ਤੁਸੀਂ ਇਸ ਵੀਡੀਓ ਵਿੱਚ ਵੇਖ ਸਕਦੇ ਹੋ। ਅਤੇ ਲੋ ਸਵੇਰੇ ਆਪਾਂ ਜਲਦੀ ਉੱਠੇ ਅਤੇ ਤਕਰੀਬਨ ਸਾਢੇ ਕੁ ਚਾਰ ਵਜੇ ਅਸੀਂ ਇਸ਼ਨਾਨ ਕੀਤਾ। ਪਾਣੀ ਇੰਨਾ ਕੁ ਜ਼ਿਆਦਾ ਠੰਡਾ ਸੀ ਅਤੇ ਸਾਨੂੰ ਮਤਲਬ ਦੋ ਘੰਟੇ ਇੱਦਾਂ ਹੀ ਫੀਲ ਹੋਇਆ ਜਿਵੇਂ ਆਪਾਂ ਢੂਹੀ ਦੇ ਉੱਤੇ ਆਪਾਂ ਨਾ ਬਰਫ਼ ਦੀ ਛਿੱਲੀ ਰੱਖੀ ਫਿਰਦੇ ਹਾਂ। ਅਤੇ ਇੰਨਾ ਬਹੁਤ ਬਹੁਤ ਜ਼ਿਆਦਾ ਠੰਡਾ ਪਾਣੀ ਸੀ। ਅਤੇ ਇਸ਼ਨਾਨ ਕਰਿਆ ਆਪਾਂ ਅਤੇ ਇਹ ਤੋਂ ਬਾਅਦ ਆਪਾਂ ਮੱਥਾ ਟੇਕਣ ਲਈ ਗੁਰੂ ਘਰ ਚੱਲੇ।
ਠੰਡ ਹੈ ਗਾਇਸ, ਠੰਡ ਹੈ ਗਾਇਸ। ਦੇਖੋ ਮੈਂ ਮਲਕੀਤ ਤੋਂ ਮਾਲਾ ਬਣਵਾ ਰਿਹਾ ਨਾ, ਸਾਡੇ ਕੋਲ ਸ਼ੀਸ਼ਾ ਹੈ ਨਹੀਂ ਤਾਂ ਕਰਕੇ। ਤੇ ਇਹ ਹੁਣ ਨਾ ਸਾਡੇ ਤਾਂ ਬੰਨੀ ਜਾਂਦਾ, ਦੇਖੋ ਇਹ ਆਪ ਕਿਸੇ ਹੋਰ ਤੋਂ ਬਣਾਊਗਾ, ਆਪ ਨੂੰ ਬੰਨਣੀ ਨਹੀਂ ਆਉਂਦੀ, ਦੂਜੇ ਦੇ ਬੰਨ ਰਿਹਾ ਇਹ।
ਤੁਸੀਂ ਵੇਖ ਸਕਦੇ ਹੋ ਜਿੱਥੇ ਉਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਉਸ ਦੇ ਬਿਲਕੁਲ ਨੀਚੇ ਉਹ ਦੀਵਾਰ ਆ ਜਿਸ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ।
ਲੱਖ ਕੂੜੀਆਂ ਲੱਖ ਗਾ ਲੱਖ ਠੱਗੀਆਂ ਪੈਂਡਾ ਦੁਨੀਆ ਰਾਜ ਰਚਨਾ ਤੱਕ ਪਾਹੁ।
ਹੁਣ ਆਪਾਂ ਅੱਗੇ ਭੋਰਾ ਸਾਹਿਬ ਦੇ ਵਿੱਚ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਗਲਾਸਾਂ ਵਿੱਚ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ। ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ, ਆਪਾਂ ਅੱਗੇ ਦਰਸ਼ਨ ਕਰਾਂਗੇ ਉਹਨਾਂ ਪਵਿੱਤਰ ਗਲਾਸਾਂ ਦੇ। ਸੰਗਤ ਜੀ, ਕਰੋ ਦਰਸ਼ਨ ਇਸ ਗੁਰੂ ਘਰ ਦੇ। ਇਹ ਗੁਰੂ ਘਰ ਠੰਡੇ ਬੁਰਜ ਤੋਂ ਬਸ ਕੁਝ ਹੀ ਦੂਰੀ 'ਤੇ ਹੈ। ਇਸ ਜਗ੍ਹਾ 'ਤੇ ਸ਼ੇਰਾਂ ਦੀਆਂ ਮੂਰਤੀਆਂ, ਸ਼ੇਰਾਂ ਸ਼ੇਰਾਂ ਦੇ ਪੁਤਲੇ ਤੁਹਾਨੂੰ ਆਮ ਦਿਖਾਈ ਦੇਣਗੇ, ਕਿਉਂਕਿ ਜਦੋਂ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਸ਼ਹੀਦ ਨਹੀਂ ਹੋਏ ਸੀ ਤਾਂ ਉਹਨਾਂ ਦੀ ਅਤੇ ਮਾਤਾ ਗੁਜਰ ਜੀ ਦੀ ਸਰੀਰ ਦੀ ਵੱਡਾ ਟੁੱਕੀ ਕਰਕੇ ਇਸ ਜਗ੍ਹਾ ਉੱਤੇ ਸਿੱਟ ਦਿੱਤੀ ਸੀ ਅਤੇ ਇਸ ਜਗ੍ਹਾ 'ਤੇ ਫਿਰ ਸ਼ੇਰਾਂ ਨੇ ਰਾਖੀ ਕਰੀ ਸੀ, ਕਿਉਂਕਿ ਉਸ ਟਾਈਮ ਇੱਥੇ ਫੁੱਲ ਹੀ ਜੰਗਲ ਹੁੰਦਾ ਸੀ, ਜੰਗਲੀ ਜਾਨਵਰ ਹੁੰਦੇ ਸਨ, ਤਾਂ ਕਿ ਉਹਨਾਂ ਦੇ ਸਰੀਰ ਦੀ ਕੋਈ ਬੇਅਦਬੀ ਨਾ ਕਰ ਦੇਵੇ। ਅਤੇ ਸ਼ੇਰਾਂ ਨੇ ਸਾਰੀ ਰਾਤ ਰਾਖੀ ਰੱਖੀ ਸੀਗੀ, ਤਾਂ ਕਰਕੇ ਇੱਥੇ ਸ਼ੇਰਾਂ ਦੀ ਪੂਰੀ ਮੰਨਤ ਹੈ। ਅਤੇ ਇਸ ਜਗ੍ਹਾ 'ਤੇ ਤਿੰਨ ਥੜ੍ਹੇ ਵੀ ਬਣੇ ਹੋਏ ਹਨ, ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉਸ ਟਾਈਮ ਇਸ ਜਗ੍ਹਾ 'ਤੇ ਨਦੀ ਵੀ ਵਗਿਆ ਕਰਦੀ ਸੀ, ਜੋ ਕਿ ਹੁਣ ਤਾਂ ਅਜੋਕੇ ਟਾਈਮ ਵਿੱਚ ਅਲੋਪ ਹੋ ਚੁੱਕੀ ਹੈ। ਇਹ ਆ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਧਰਤੀ, ਇਸ ਜਗ੍ਹਾ 'ਤੇ ਕਰੋ ਦਰਸ਼ਨ। ਇਹ ਧਰਤੀ ਸਭ ਤੋਂ ਮਹਿੰਗੀ ਹੈ ਦੁਨੀਆ ਦੀ, ਕਿਉਂਕਿ ਇਸ ਜਗ੍ਹਾ 'ਤੇ ਦੀਵਾਨ ਟੋਡਰਮੱਲ ਜੀ ਨੇ ਮਾਤਾ ਗੁਜਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਖੜ੍ਹੀਆਂ ਕਰਕੇ ਵਿਛਾ ਕੇ ਅਤੇ ਉਹਨਾਂ ਦੇ ਸੰਸਕਾਰ ਲਈ ਉਨੀ ਕੁ ਜਗ੍ਹਾ ਉਸ ਵਜ਼ੀਰੇ ਖਾਨ ਤੋਂ ਮੁੱਲ ਲਈ ਸੀ, ਸੋਨੇ ਦੀਆਂ ਮੋਹਰਾਂ। ਦੇਖੋ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਆ। ਅਤੇ ਤੁਸੀਂ ਅ ਅੱਜ ਦੇ ਟਾਈਮ 'ਚ ਵੇਖੋ, ਆਪਾਂ ਦਸ ਰੁਪਈਏ ਦੇਣ ਲੱਗੇ ਵੀ ਖਜਾਉਣੇ। ਉਹ ਮੋਤੀ ਰਾਮ ਮਹਿਰਾ ਜੀ ਨੇ ਆਪਦਾ ਸਭ ਕੁਛ ਹੀ ਲੁਟਾ ਤਾ ਸੀ, ਸਿਰਫ ਅਤੇ ਸਿਰਫ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਜੀ ਦੇ ਸੰਸਕਾਰ ਲਈ।
ਨਾਲ ਲੜਦੇ ਨੇ, ਜਿੱਧਰ ਜਾਂਦੇ ਨੇ ਹਿਰਨਾਂ ਦੀ ਤਰ੍ਹਾਂ ਪਠਾਣਾਂ ਦੀਆਂ, ਮੁਗਲਾਂ ਦੀਆਂ ਫੌਜਾਂ, ਪਹਾੜੀਆਂ ਦੀਆਂ ਫੌਜਾਂ ਅੱਗੇ ਅੱਗੇ ਭੱਜਦੀਆਂ ਨੇ।
A few moments later.
ਹਾਂਜੀ ਹਾਂਜੀ।
ਗੰਨੇ ਦਾ ਰਸ ਹੀ ਹੁੰਦਾ ਅਸਲੀ,
ਟੁੱਲੂ ਪੰਪ ਲੱਗਿਆ ਹੋਇਆ, ਟੁੱਲੂ ਪੰਪ ਰਾਹੀਂ,
ਜਮਾ ਫਰੈਸ਼ ਹੋਣਾ ਇਹ ਹਨਾ, ਵੀ ਕੋਈ ਇਹ ਚ ਮਿਲਾਵਟ ਨਹੀਂ, ਕੁਛ ਨਹੀਂ। ਜਿਹੜਾ ਆਪਾਂ ਊਂ ਪੀਂਦੇ ਆ ਨਾ, ਉਸ ਤੋਂ ਬਰਫ਼ ਐਡ ਕਰ ਦਿੰਦੇ ਆ, ਉਹ ਕੁਛ ਨਾ ਕੁਛ ਕੋਈ ਕੈਮੀਕਲ ਵੀ ਐਡ ਕਰ ਦਿੰਦੇ ਆ ਟੇਸਟ ਬਣਾਉਣ ਲਈ ਨਾ, ਨਿੰਬੂ ਨੂੰਬੂ ਸੌ ਮਤਲਬ ਬਾਹਲਾ ਕੁਛ।
ਟੁੱਲੂ ਪੰਪ ਰਾਹੀਂ ਹੁੰਦਾ।
ਇਹ ਓਰੀਜਨਲ ਜਮਾ ਦੇਸੀ ਗੰਨੇ ਦਾ ਜੂਸ ਇੱਧਰ ਬਾਟੀਆਂ ਥਰੂ ਵਰਤਾਇਆ ਜਾ ਰਿਹਾ ਸੰਗਤ।
ਕੈਮਰਾ ਦੇ ਵਿੱਚ ਨਹੀਂ।
ਹਾਂ, ਉਹ ਉੱਥੇ ਟੁੱਲੂ ਪੰਪ ਲਾਇਆ ਵਾ, ਦੇਖੋ ਮੋਟਰ ਹਨਾ, ਉਹ ਉੱਥੇ ਟੱਬ ਚ ਨਿਕਲਿਆ, ਉਦੋਂ ਪੈਪ ਆਉਂਦੇ ਆ, ਦੇਖੋ ਆ ਇੱਥੇ ਆਈ ਜਾਂਦੀ ਆ ਤੇ ਇੱਧਰ ਸੰਗਤ ਛਕੀ ਜਾਂਦੀ ਆ। ਆ ਵਿਚਾਰ ਬੰਦਾ ਦੇਖੋ ਨਾ, ਹੁਣ ਅਸੀਂ ਦੁੱਧ ਪੀ ਕੇ ਖੜਿਆ ਹਨਾ, ਹੁਣ ਜੂਸ ਦੀ ਆਵਾਜ਼, ਉਹ ਉਹ ਮੁ- ਉਹ ਮੁੱਕਣ ਜੂਸ ਦੀ ਬਾਟੀ ਚੱਕ ਲਈ ਨਾਲ ਦੀ ਨਾਲ। ਇਹ ਇਹ ਵੱਡਾ ਵੱਡਾ ਇਹਨਾਂ ਨਾਲ ਕਹਿੰਦਾ, ਜਦੋਂ ਛੋਟੇ ਨੇ ਚੱਕ ਲਿਆ, ਕਹਿੰਦਾ ਮੈਂ ਕਾਹਤੋਂ ਘੱਟ ਰਹਾ।
ਭਰਾ,
ਚਲੋ ਜੀ,
ਸੌ ਬਿਮਾਰੀਆਂ ਦਾ ਹੱਲ ਹੈ।
ਉਹ ਉਹ ਵੀ ਗਿਆ। ਚਲੋ ਜੀ, ਆ ਗਏ ਗੰਨੇ ਦੇ ਜੂਸ ਤੇ। ਆਪਾਂ ਤਾਂ ਬਈ ਦੁੱਧ ਪੀਨੇ ਆ ਹਲੇ, ਫੇਰ ਗੇੜਾ ਵੱਜਾ, ਫੇਰ ਜੂਸ ਪੀਵਾਂਗੇ। ਕੋਈ ਭਾਈ ਬਾਈ ਕੋਲੋਂ ਨਾ ਬੇਰ ਲੈਤੇ, ਬੇਰ ਇੰਨੇ ਸਵਾਦ ਬੇਰ ਆ ਨਾ ਇਹ, ਬਸ ਇੱਕ ਘਾਟ ਤਾਂ ਹੈਗੀ ਇਹਨਾਂ ਚ, ਹਿੜਕਾਂ ਵੱਡੀਆਂ ਹੁੰਦੀਆਂ।
ਦੁਬਾਰੇ ਲੋਕ ਹੈ।
ਇਹ ਜਮਾ ਮਤਲਬ ਮੇਨ ਗੁਰਦੁਆਰੇ ਦੇ ਨਾ ਗੇਟ ਦੇ ਸਾਹਮਣੇ ਖੜਦਾ ਇੱਥੇ, ਤੇ ਇਹਦੇ ਤੋਂ ਬੇਰ ਜਿਹੜਾ ਕੋਈ ਇੱਥੇ ਆਇਆ ਹੋਇਆ ਨਾ ਤੇ ਖਾ ਕੇ ਜਾਇਓ ਬਾਈ ਕੋਲੋਂ ਬੇਰ।
ਐਦੀ ਹੁਣ ਬੇਰ ਲੈਣਾ, ਬੇਰ ਲੈਣਾ ਹੋਊ ਹੈ ਬਾਈ ਤੋਂ।
A few moments later.
ਲੋ ਹੁਣ ਨਾ ਅਸੀਂ ਸਰਹੰਦ ਤੋਂ ਆ ਗਏ ਸੀ ਨਾ, ਇੱਧਰ ਆ ਬਣੇ ਵੇ ਆ ਮੁਸਲਮਾਨਾਂ ਦੇ, ਇਹ ਉਹਨਾਂ ਦੇ ਘਰਾਂ ਘਰ ਹੀ ਲਾ ਲਓ ਪੁਰਾਣੇ ਹਨਾ। ਤੇ ਵੇਖੋ ਤੁਸੀਂ ਇਹਨਾਂ ਦੇ ਵੀ ਕਰੋ ਦਰਸ਼ਨ, ਅੰਦਰ ਸਮਾਧਾਂ ਖੁਦਾਂ ਬਣੀਆਂ ਹੋਈਆਂ। ਤੇ ਬਾਕੀ ਇੱਕ ਹੋਰ ਸੀ, ਇੱਕ ਇਹਦੇ ਪਿੱਛੇ ਆ, ਇੱਥੇ ਕਈ ਆ, ਇਹ ਦੋ ਤਿੰਨ ਬਣੇ ਹੋਏ, ਤੁਹਾਨੂੰ ਦਿਖਾਉਣੇ ਆ। ਹੈਂ ਹਾਂ ਹਾਂ, ਦੂਰੋਂ ਦੂਰੋਂ ਬਹੁਤ ਦਰਸ਼ਕ ਤੋਂ ਦਸ ਦਰਸ਼ਕ ਆਉਂਦੇ ਆ ਦੇਖ- ਦੇਖਣ ਇਹਨਾਂ ਨੂੰ, ਵਿਊਅਰਸ ਵਿਊਅਰਸ ਟੂਰਿਸਟ ਆਉਂਦੇ ਨੇ ਇੱਥੇ।
ਫੋਟੋ ਮੇਰੇ ਅੱਗੇ ਟੂਰਿਸਟ ਆਉਂਦੇ ਨੇ।
ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ ਤੇ ਆਪਾਂ ਅੰਦਰ ਚੱਲਦੇ ਆ ਇਹਦੇ ਵਿੱਚ। ਓਹੋ, ਬੜੇ ਔਖੇ ਚੜ੍ਹੇ ਦੀਆਂ ਸਾਰੀਆਂ ਪੌੜੀਆਂ ਪੌੜੀਆਂ ਡਿੱਗੀਆਂ ਪਈਆਂ ਇਹਦੇ ਟੌਪ ਤੇ ਆ ਗਏ ਤੇ ਅੰਦਰ ਫੋਟੋਗ੍ਰਾਫੀ ਕਰੀ ਨਹੀਂ, ਕਿਉਂਕਿ ਸੀਗੇ ਕੋਈ ਰੀਜ਼ਨ ਕਰਕੇ ਇਹਨਾਂ ਦਾ ਮਤਲਬ ਬੰਦ ਕਰੀ ਵੀ ਫੋਟੋਗ੍ਰਾਫੀ ਕਰਨੀ ਨਹੀਂ ਹਨਾ। ਤੇ ਆਪਾਂ ਤੇ ਟੌਪ ਤੇ ਆ ਕੇ ਬਣਾ ਰਹੇ ਹਾਂ। ਤਕਰੀਬਨ ਤਕਰੀਬਨ ਇਹ ਚਾਰ ਮੰਜ਼ਲ ਜਿੰਨੀ ਉੱਚੀ ਹੈਗੀ ਆ ਇੱਥੋਂ। ਬਾਕੀ ਤੁਹਾਨੂੰ ਆਲੇ ਦੁਆਲੇ ਹੋਰ ਦਿਖਾਉਣੇ ਆ। ਇੱਧਰ ਫੋਟੋਗ੍ਰਾਫੀ ਚੱਲ ਰਹੀ ਹੈ ਦੇਖੋ ਇਹਨਾਂ ਦੀ। ਇੱਧਰ ਹੋਰ ਦਿਖਾਉਣਾ ਤੁਹਾਨੂੰ, ਉਹ ਇਹਦੇ ਨਾਲ ਦਾ ਗੁੰਬਦ ਜਿਹਾ ਹਨਾ, ਉਹ ਦਿਖ ਰਿਹਾ ਹੋਊਗਾ ਤੁਹਾਨੂੰ। ਕੁਛ ਨਹੀਂ ਹੋਇਆ ਤੇ ਚਾਰੇ ਪਾਸੇ ਹਰਦੇ ਬਣੇ ਹੋਏ ਆ। ਇਹ I think ਉਦੋਂ ਦੇ ਇਹਨਾਂ ਦੇ ਕਿਸੇ ਦੇ ਮਕਾਨ ਹੀ ਸੀਗੇ, ਜਿਹੜੇ ਕਿ ਬਹੁਤ ਘੈਂਟ ਬਣਿਆ ਹੈ। ਲੋਕੇਸ਼ਨ ਦੇਖੋ ਤੁਸੀਂ ਆਲੇ ਦੁਆਲੇ ਪੰਜਾਬ ਦਾ ਮਾਹੌਲ, ਹਰਿਆਲੀ ਪੂਰਾ ਸੋਹਣਾ। ਇਹ ਆ ਪਿੰਡਾਂ ਦਾ ਮਾਹੌਲ ਹਨਾ। ਇਹ ਕਈ ਨੇ, ਇਹਦੇ ਪਿੱਛੇ ਇੱਕ ਹੋਰ ਆ ਤੇ ਦੋ ਤਾਂ ਤੁਹਾਨੂੰ ਉਹ ਛੋਟੀਆਂ ਛੋਟੀਆਂ, ਇਹ ਉਹ ਆ ਇੱਕ ਇੱਕ ਇੱਥੇ ਹੀ ਆ ਇਹਦੇ, ਮਤਲਬ ਦਿਖ ਨਹੀਂ ਰਿਹਾ ਕਲੀਅਰ, ਉੱਥੇ ਵੀ ਚੱਲਾਂਗੇ। ਇੱਕ ਆ ਗਿਆ ਸਾਹਮਣੇ ਤਾਂ ਸਾਫ਼ ਹੀ ਦਿਖ ਰਿਹਾ। ਇਹ ਚਾਰ ਬਣੀਆਂ ਹੋਈਆਂ ਇੱਥੇ ਹੈ। ਇਹ ਕਾਫੀ ਸੀ ਇੱਥੇ, ਕਈ ਢਾਹ ਢਹਾਈ ਹੋ ਗਈਆਂ ਹਨਾ, ਕਿਉਂਕਿ ਇਹਨਾਂ ਦੀ ਕੋਈ ਐਡੀ ਕੇਅਰ ਨਹੀਂ ਹੈਗੀ। ਇਹ ਵੀ ਬਸ ਇੱਕ ਖੜੀਆਂ ਨੇ, ਇਹ ਵੀ ਹੌਲੀ ਹੌਲੀ ਜਿਵੇਂ ਇਹ ਥੋੜ੍ਹੀ ਵਧੀਆ ਖੜੀ ਆ, ਥੋੜ੍ਹੀ ਵਧੀਆ, ਉਹ ਪਿੱਛੇ ਦੋ ਨੇ ਜਿਹੜੀਆਂ ਉਹ ਵੀ ਖਤਮ ਹੋਣ ਦੇ ਕੰਗਾਲ ਤੇ ਆ। ਇਹ ਥੋੜ੍ਹੀਆਂ ਬੈਟਰ ਨੇ ਹਾਲੇ, ਬੜੀਆਂ ਘੈਂਟ ਨੇ। ਬਾਕੀ ਕੋਈ ਨਾ ਤੈਨੂੰ ਅੰਦਰੋਂ ਵੀ ਦਿਖਾਉਣਾ। ਅੰਦਰ ਵੈਸੇ ਇਹਦੇ ਕੁਛ ਹੈ ਨਹੀਂਗਾ, ਦੋ ਸਮਾਧਾਂ ਹੀ ਬਣੀਆਂ ਹੋਈਆਂ ਨੇ, ਕਬਰਾਂ, ਤੇ ਵੀ ਜਿਹੜੇ ਉਸ ਟਾਈਮ ਦੇ ਸੀਗੇ ਜਾਂ ਉਹਨਾਂ ਦੀਆਂ ਜਾਂ ਜਿਹੜਾ ਇਹਨਾਂ ਦਾ ਘਰ ਸੀ ਉਹਨਾਂ ਦੀਆਂ ਹੋ ਸਕਦੀਆਂ ਨੇ। ਆਪਾਂ ਨੂੰ ਇਹਨਾਂ ਬਾਰੇ ਕੋਈ ਇਤਿਹਾਸ ਪਤਾ ਨਹੀਂ, ਤੇ ਬਾਕੀ ਬਨ ਦਿਖਾਉਣੇ ਆ ਤੁਹਾਨੂੰ, ਅੰਦਰੋਂ ਵੀ ਵਿਖਾਊਂਗਾ। ਚੱਲਦੇ ਹਾਂ ਅੰਦਰ ਆਪਾਂ।
ਇਹ ਵੀ ਅੜੜੇ ਹੁੰਦੇ ਸੀ ਉਹਨਾਂ ਦੇ।
ਤੁਸੀਂ ਦੇਖੋ ਨਾ ਵੀ ਕਿਵੇਂ ਆਹ ਪੌੜੀਆਂ ਇਹ ਖੜਮੀਆਂ ਜਾਂ ਪੌੜੀਆਂ ਹੀ ਤਕਰੀਬਨ, ਐਡੇ ਐਡੇ ਕੱਦ ਹੋਣਗੇ ਉਹਨਾਂ ਦੇ, ਤਾਂ ਹੀ ਇਸ ਹਿਸਾਬ ਨਾਲ ਬਣਾਈਆਂ, ਇਹ ਚੜ੍ਹ ਜਾਂਦੇ ਹੋਣਗੇ, ਵਾਂ ਗੱਡੀ ਪੜਦੇ ਹੋਣਗੇ।
ਜੀ ਜੀ।
ਦੇਖੋ ਹੁਣ ਇਹ ਅੱਡਾ ਬਣਿਆ ਹੋਇਆ ਨਸ਼ੇ ਪੱਤਿਆਂ ਦਾ, ਦੇਖੋ ਆ ਕਿੰਨਾ ਪਿਆ ਹਨਾ ਕੁਛ ਉੱਪਰ ਵੀ ਪਏ ਸੀ, ਆਪਾਂ ਨਹੀਂ ਵਿਖਾਇਆ ਉਹ ਵੀਡੀਓ 'ਚ। ਬਹੁਤ ਜ਼ਿਆਦਾ ਗੰਦ ਆ ਇੱਥੇ। ਆਪਾਂ ਨੂੰ ਜਿਹੜੇ ਵੀ ਟੂਰਿਸਟ ਆਉਂਦੇ ਆ, ਉਹਨਾਂ ਨੂੰ ਸਾਫ਼ ਸਫਾਈ ਰੱਖਣੀ ਚਾਹੀਦੀ ਆ। ਫਿਰ ਵੀ ਇਹ ਵੀ ਇੱਕ ਤਰ੍ਹਾਂ ਦੀ ਇਤਿਹਾਸਿਕ ਚੀਜ਼ਾਂ ਨੇ। ਅੰਧੇਰਾ
ਗਰਮੀਆਂ ਵਧੀਆ ਬਣਾਈਆਂ ਨੇ।
ਹਨੇਰਾ ਕਿੰਨਾ ਹਨਾ ਇੱਥੇ। ਆ ਦੇਖੋ ਇੱਕ ਪੌੜੀ ਹੈ ਨਹੀਂ ਹੁਣ ਇੱਥੇ।
ਮੋਤੀ ਬੱਚਾ ਸੀ ਪੈਰ।
ਚਲੋ ਇਹ ਅੰਦਰ ਤਾਂ ਕੁਛ ਨਹੀਂ ਬਸ ਹੈਗਾ ਨਾ, ਆਹ ਦੋ ਸਮਾਧਾਂ ਬਣੀਆਂ ਹੋਈਆਂ ਨੇ, ਕਬਰਾਂ ਕਹਿ ਸਕਦੇ ਆ ਇਹਨਾਂ ਨੂੰ। ਉੱਪਰੋਂ ਦੇਖੋ, ਬਾਕੀ ਉੱਪਰ ਤੁਸੀਂ ਕਲਾਕਾਰੀ ਦੇਖੋ ਉਸ ਟਾਈਮ ਦੀ ਕਰੀ ਵੀ ਕਿੰਨੀ ਸੋਹਣੇ, ਕਿੰਨੇ ਫੁੱਲ ਫਲ ਬਣਾਏ ਹੋਣ ਵੀ ਕਿੰਨੀ ਸੋਹਣੀ ਕਲਾਕਾਰੀ ਉਦੋਂ ਦਾ ਬਣਿਆ, ਇਹ ਕਿੰਨਾ ਸਾਲ ਪੁਰਾਣਾ ਬਣਿਆ ਹੋਇਆ ਇਹ, ਤੇ ਅੱਜ ਤੱਕ ਵੀ ਸਹੀ ਖੜਾ ਇਹ, ਤੇ ਕਿੰਨਾ ਵਧੀਆ ਮਟੀਰੀਅਲ ਹੋਊ। ਤੇ ਹੁਣ ਦਾ ਆਪਣਾ ਇੱਦਾਂ ਦਾ ਕੁਛ ਬਣਾਇਆ ਇੰਨਾ ਟਾਈਮ ਨਹੀਂ ਰਹਿੰਦਾ। ਤੇ ਆਪਾਂ ਨੂੰ ਇਹਦੀ ਸਾਫ਼ ਸਫਾਈ ਤੇ ਗੌਰ, ਸਰਕਾਰਾਂ ਨੂੰ ਇਹਨਾਂ ਤੇ ਵੀ ਗੌਰ ਕਰਨੀ ਚਾਹੀਦੀ ਆ ਵੀ ਇਹਨਾਂ ਦਾ ਵੀ ਧਿਆਨ ਰੱਖਿਆ ਜਾਵੇ ਇਮਾਰਤਾਂ ਦਾ। ਜਿਵੇਂ ਇਹ ਵੀ ਢਹਿਣੀਆਂ ਸ਼ੁਰੂ ਹੋ ਗਈਆਂ ਬਾਹਰੋਂ, ਬਾਕੀ ਕੁਛ ਸ਼ਰਾਰਤੀ ਅਨਸਰ ਵੀ ਖਰਾਬ ਕਰਦੇ ਆ ਇਹਨਾਂ ਨੂੰ। ਤੇ ਚਲੋ ਹੁਣ ਆਪਾਂ ਇੱਥੋਂ ਪਾਉਣੇ ਆ ਚਾਲੇ, ਜੇ ਗਾਹਾਂ ਰੁਕਦੇ ਆ ਕਿਸੇ 'ਚ ਤਾਂ ਤੁਹਾਨੂੰ ਵਿਖਾਵਾਂਗੇ। ਪਹੁੰਚ ਗਏ ਇੱਕ ਹੋਰ
ਇਹਦੀ ਇਹਦੀ ਹਾਲਤ ਬਹੁਤ ਬੁਰੀ।
ਇਹਦੀ ਹਾਲਤ ਤਾਂ ਬਹੁਤ ਸੋਹਣੀ ਆ ਖੈਰ, ਪਰ ਐਂ ਵੀ ਮੂਹਰੇ ਏਰੀਆ ਉਰੀਆ ਜਮੀ ਖਤਮ ਆ ਨਾ।
ਪਾਣੀ ਪੂਣੀ ਦਾ ਨਿਕਾਸ ਵਧੀਆ ਕਰਿਆ।
ਹੂੰ ਇਹ ਉਹਨਾਂ ਤੋਂ ਬਾਅਦ ਚ ਬਣਿਆ ਹੋਇਆ ਸਿਸਟਮ ਲੱਗਦਾ, ਸੋਹਣਾ ਰੰਗ ਰੁੰਗ ਕਰਿਆ ਹੋਇਆ ਨਾ ਵਧੀਆ।
ਲਾਈਟਾਂ ਬੜੀਆਂ ਬਣਾਈਆਂ ਲੂ ਦੇ ਹੁਣ ਕਿੱਦਾਂ ਕਰੇ।
ਇੱਥੇ ਇੱਥੇ ਵੱਡੀਆਂ ਸਮਾਧਾਂ ਬਣਾਈਆਂ ਹੋਈਆਂ ਪੂਰੀਆਂ। ਆਪਾਂ ਨੂੰ ਕੋਈ ਆਈਡੀਆ ਨਹੀਂ ਨਾ ਬਾਰੇ ਹਨਾ ਕੀ ਆ।
ਆਹ ਡਿਜ਼ਾਈਨ ਦੇ ਕਿੰਨੇ ਸੋਹਣੇ
ਡਿਜ਼ਾਈਨ ਦੇਖੋ ਤੁਸੀਂ ਕਿੰਨੇ ਘੈਂਟ ਬਣਾਏ ਹੋਏ ਆ। ਉੱਪਰੋਂ ਤਾਂ ਓਪਨ ਹੀ ਆ ਇਹ, ਓਪਨਾ ਪਤਾ ਨਹੀਂ ਛੱਤ ਡਿੱਗ ਪਈ ਇਹਦੀ, ਆਪਾਂ ਨੂੰ ਕੋਈ ਆਈਡੀਆ ਨਹੀਂ ਇਹਦੇ ਬਾਰੇ ਕੀ ਸੀਨ ਹੋਇਆ ਕੀ ਨਹੀਂ ਇਹਦਾ ਹਨਾ।
ਬਣਾਉਣਾ ਭੁੱਲ
ਹੋ ਸਕਦਾ ਇਹਦੀ ਛੱਤ ਬਣੀ ਨਾ ਹੋਵੇ, ਉਦੋਂ ਹੱਲਾ ਗੁੱਲਾ ਹੋ ਗਿਆ ਹੋਵੇ।
ਬਹੁਤ ਬੜਾ ਸਲੈਬ।
ਤਾਂ ਵੱਡੀਆਂ ਵੱਡੀਆਂ ਸਮਾਧਾਂ ਜਿਹੀਆਂ ਬਣਾਈਆਂ ਹੋਈਆਂ ਇਹਨਾਂ ਨੇ। ਹੋਰ ਗੱਲ ਹੈ, ਆਹ ਡਿਜ਼ਾਈਨ ਦੇਖੋ ਤੁਸੀਂ, ਉਹ ਟਾਈਮਾਂ ਦੇ ਵਿੱਚ ਵੀ ਕਿੰਨੇ ਕਾਰੀਗਰ ਤਕੜੇ ਸੀਗੇ। ਉਹ ਸਾਹਮਣੇ ਦੇਖੋ ਛੋਟੇ ਛੋਟੇ ਡਿਜ਼ਾਈਨ ਬਣਾ ਕੇ ਪਾਇਆ ਹੋਇਆ ਕਿੱਦਾਂ, ਬਹੁਤ ਘੈਂਟ। ਚਲੋ ਆਪਾਂ ਹੁਣ ਇੱਥੋਂ ਚੱਲਦੇ ਹਾਂ, ਚਾਲੇ ਪਾਉਣੇ ਘਰ ਨੂੰ। ਜੇ ਰਸਤੇ 'ਚ ਕਿਤੇ ਰੁਕਦੇ ਹਾਂ, ਕੋਈ ਚੀਜ਼ ਵੇਖਦੇ ਹਾਂ ਤਾਂ ਤੁਹਾਨੂੰ ਵਿਖਾਵਾਂਗੇ। ਕਮੈਂਟ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ। ਜੁੜੇ ਰਹੋ ਆਪਣੇ ਇਸ ਵੀਡੀਓ ਨਾਲ। ਜੇ ਕੋਈ ਕਲਿੱਪ ਬਣਾਇਆ ਆਪਾਂ ਅੱਗੇ ਤਾਂ ਐਡ ਕਰਾਂਗੇ, ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਤੁਹਾਡਾ। ਇਹ ਆ ਨਾ ਟੋਡਰਮਲ ਦੀ ਹਵੇਲੀ, ਇਹਦਾ ਕੰਮ ਚੱਲ ਰਿਹਾ ਤੇ ਅੰਦਰ ਤਾਂ ਜਾਣ ਨਹੀਂ ਦਿੱਤਾ ਜਾਂਦਾ ਹਨਾ। ਤੇ ਆਉਂਦੀ ਵਾਰ ਤੱਕ ਇਹਨੂੰ ਖੋਲ੍ਹ ਹੀ ਦੇਣਗੇ, ਚਲਾ ਦੇਣਗੇ। ਤੇ ਵੈਸੇ ਇਹਦੀ ਵਧੀਆ ਗੱਲ ਆ ਦੀ ਵੀ ਇਹ ਦੇਖ ਰੇਖ ਹੋਣ ਲੱਗ ਗਈ ਹਨਾ। ਇਹ ਉਸ ਬੰਦੇ ਦੀ ਹਵੇਲੀ ਆ ਜਿਹਨੇ ਮੋਹਰਾਂ ਖੜੀਆਂ ਕਰਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਕਰ ਲੋ ਦਰਸ਼ਨ ਦੇ। ਲਓ ਵੀ ਆਉਂਦੇ ਆਉਂਦੇ ਸਰਹੰਦ ਤੋਂ ਹੁਣ
ਆਪਾਂ ਕਹਿੰਦੇ ਕਰਨੀ ਸ਼ਾਪਿੰਗਾਂ ਕਾਸਮੈਟਿਕ
ਅਸੀਂ ਖੜ ਗਏ ਆ ਆਊਟਲੈਟ 'ਚ, ਬਰਨਾਲੇ ਵਾਲੇ 'ਚ। ਦੇਖਦੇ ਆ ਇੱਥੇ
ਆਏ ਆਏ ਮਰ ਗਿਆ ਤੋਂ।
ਹਾਂ ਸ਼ੂ ਲੈਣੇ ਆ ਹਨਾ, ਤੇ ਟਰਾਈ ਕਰਦੇ ਆ, ਲੱਗਦੇ ਆ ਵਧੀਆ ਤਾਂ ਆਪਾਂ ਲੈਣੇ ਆ ਸ਼ੂ। ਓਕੇ, ਚੰਗੇ ਆਫ ਚੱਲੀ ਜਾਂਦੇ ਆ ਇੱਥੇ।
ਆ ਦੇਖੀ ਨੇ ਇਹਨਾਂ ਤੋਂ ਬੂਟ ਪਾਏ।
ਕਿਹੜੇ ਜਾਣਾ ਆਪਾਂ? ਰੈੱਡ ਟੇਪ ਨਹੀਂ ਜਾਣਾ ਆਪਾਂ ਤਾਂ, ਰੈੱਡ ਟੇਪ ਨਹੀਂ ਚੱਲੇ ਅਸੀਂ। ਵੇਖਦੇ ਆ ਉੱਥੋਂ ਲੈਣੇ ਆ ਸ਼ੂ, ਜੇ ਬਣਦਾ ਕੋਈ ਰੇਟ ਤਾਂ ਵਿਖਾਵਾਂਗੇ ਤੁਹਾਨੂੰ।
ਬਾਹਲੇ ਪੈਸੇ ਲਾਉਣ ਵਾਲੀ ਨਾ।
ਹਾਂ ਹਾਂ, ਅਸੀਂ ਨਜਾਇਜ਼ ਖਰਚਾ ਨਹੀਂ ਕਰਦੇ। ਹਾਂ, ਜਾਇਜ਼ ਜਾਇਜ਼ ਜਿਹੇ ਵਾਲੇ ਲੈ ਲੈਂਦੇ ਆ ਸ਼ੂ। ਅਸੀਂ ਦੇਖੀ ਜਾਂਦੇ ਹਾਂ, ਪਰ ਕੋਈ ਜੱਚ ਨਹੀਂ ਰਿਹਾ ਇੱਥੇ। ਮਾਡਲ ਸਾਰੇ ਪੁਰਾਣੇ ਜਿਹੇ ਆ, ਕੋਈ ਸੋਹਣਾ ਲੱਗਿਆ ਹੀ ਨਹੀਂ। ਬਾਕੀ ਮਾਰਦੇ ਆ ਟਰਾਈ ਜੇ ਕੋਈ ਜੱਚਦਾ।
ਹੂੰ ਕੀ ਕਹਿੰਦੇ ਹੋ ਬਈ ਤੁਸੀਂ? ਲੈ ਨਹੀਂ ਸ਼ੂ ਆਪਾਂ।
ਫੁੱਦੂ ਸੂਟ ਸੀਗੇ, ਹੈ ਨਹੀਂ।
ਅਸੀਂ ਦੋ ਕਈਆਂ ਤੇ ਗਏ ਹਨਾ, ਜਿਹੜਾ ਸਾਨੂੰ ਮਾਡਲ ਚਾਹੀਦਾ ਸੀ ਉਹ ਮਾਡਲ ਮਿਲੇ। ਅਸੀਂ ਭਾਲਦੇ ਸੀ ਵੀ ਜਿਹਦੇ 'ਚ ਟਿਊਬ ਸੋਲ ਹੋਵੇ ਨਾ ਥੱਲੇ ਟਿਊਬ ਵਾਲੀ, ਉਹ ਹੈ ਹੀ ਨਹੀਂ। ਜਿਹਦੇ ਹੈਗਾ ਉਹਦੇ ਮੰਡਾ ਹੀ ਆ ਜਮੀ, ਤੇ ਉਹ ਸਾਨੂੰ ਪਸੰਦ ਨਹੀਂ ਆ।
ਉਹ ਬੇਕਾਰ ਆ।
ਜੇ ਕੋਈ ਮਿਲਿਆ ਤਾਂ ਉਹਦਾ ਕਲਰ ਨਹੀਂ ਮਿਲਿਆ ਹਨਾ। ਤੇ ਦੇਖਦੇ ਹਾਂ ਆਨਲਾਈਨ ਹੀ ਮੰਗਵਾਵਾਂਗੇ, ਨਹੀਂ ਫਿਰ ਬਠਿੰਡੇ ਜਾਣਾ ਪੈਣਾ। ਬਠਿੰਡੇ ਮਿਲਦੇ ਆ ਸਾਨੂੰ ਸ਼ੂ ਜਾਂ ਆਨਲਾਈਨ ਫਿਰ ਆਊਟਲੈਟ ਚੋਂ ਸਾਨੂੰ ਘੱਟ ਹੀ ਮਿਲਦੇ ਆ। ਦੇਖੋ ਕਿੱਡੀਆਂ ਕਿੱਡੀਆਂ ਸਕਰੀਨਾਂ ਲਾ ਕੇ ਇੱਥੇ ਗਾਣੇ ਚੱਲਦੇ ਆ।
ਪੱਕਾ।
ਬਾਕੀ ਬਸ ਇੱਥੇ ਪੰਜ ਦਸ ਮਿੰਟਾਂ ਨੂੰ ਅਸੀਂ ਪਾਉਣੇ ਆ ਘਰ ਨੂੰ ਚਾਲੇ, ਤੇ ਖਾ ਪੀ ਕੇ ਕੁਛ ਹਨਾ ਨਿਕਲਦੇ ਘਰ ਨੂੰ, ਤੇ ਰੈਸਟ ਵੀ ਕਰ ਗਏ, ਥੱਕੇ ਪਏ ਹਨਾ, ਲੱਤਾਂ ਬਾਹਾਂ ਜਮਾਂ ਟੁੱਟੀ ਜਾਂਦੀਆਂ ਹੁਣ ਤਾਂ।
ਚਲੋ ਵੀ ਕਹਿੰਦੇ ਲੱਖੀ ਟਿਮ ਹਾਰਟਨ ਨੇ ਕਾਫੀ ਪੀਊਗਾ ਪੀਊਗਾ ਜ਼ਰੂਰ ਆ।
ਹਾਂ ਪਿਆਉਂਗਾ ਬਾਈ, ਪਿਆਉਂਗਾ ਕੋਈ ਜ਼ਰੂਰ ਪਿਆਉਂਗਾ। ਤੇ ਖਾ ਪੀ ਕੇ ਕੁਛ ਫਿਰ ਚੱਲਦੇ ਆ ਘਰੇ, ਰੈਸਟ ਕਰਦੇ ਆ ਹਨਾ।
ਇਹ ਪਊ ਬਈ ਬਲੌਗ ਬਲੌਗ
ਹੁਣ ਮਤਲਬ ਸਵੇਰ ਦੇ ਨੇ ਅਸੀਂ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਪੈਦਲ ਯਾਤਰਾ ਕਰੀ ਆ ਸਵੇਰ ਦੇ ਨੇ, ਕਿਉਂਕਿ ਆਈਫੋਨ ਆਈਫੋਨ ਤਾਂ ਤੁਹਾਨੂੰ ਦੱਸ ਦਿੰਦਾ ਵੀ ਕਿੰਨੇ ਸਟੈਪਸ ਤੁਸੀਂ ਚੱਲੇ ਹਨਾ।
ਬਰੀਡ ਵਾਲਾ ਨੇ ਕਿਵੇਂ ਆ ਓਏ ਆ ਕਹਿੰਦਾ ਵੀ ਹੋ ਵਧੀਆ।
ਬਾਰਾਂ ਕਿਲੋਮੀਟਰ ਸਮਥਿੰਗ ਸੀਗਾ ਕੁਛ ਹਨਾ, ਤੇਰਾਂ ਕਿਲੋਮੀਟਰ ਹੀ ਹੋ ਗਿਆ ਹੁਣ। ਤੇ ਵੀ ਹੁਣ ਪੈਰਾਂ ਦੀ ਜਮਾਂ ਜਾਨ ਨਿਕਲੀ ਪਈ ਆ, ਬਸ ਇੱਥੋਂ ਨਿਕਲਦੇ ਆ।
ਨਹੀਂ ਨਹੀਂ, ਹਜੇ ਤਾਂ ਐਨਰਜੀ ਆ, ਐਨਰਜੀ ਬੂਸਟ ਆ ਉਹਦੇ ਨਾਲ।
ਤੇ ਇਹ ਵਲੌਗ ਦੀ ਤਕਰੀਬਨ ਤਕਰੀਬਨ ਹੁਣ ਅਸੀਂ ਕਰਦੇ ਆ ਐਂਡਿੰਗ। ਮਿਲਾਂਗੇ ਨੈਕਸਟ ਅਗਲੇ ਵਲੌਗ ਦੇ ਵਿੱਚ, ਨੈਕਸਟ ਵਲੌਗ ਦੇ ਵਿੱਚ। ਤੇ ਤਦ ਤੱਕ ਲਈ ਜੁੜੇ ਰਹੋ ਆਪਣੇ ਚੈਨਲ ਨਾਲ, ਸਬਸਕ੍ਰਾਈਬ ਕਰੋ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ।